GYM ਕਰਦਿਆਂ ਹੋਇਆਂ ਅਟੈਕ ਆਣਾ, ਇਹ ਸਵਾਲ ਤੁਹਾਡੇ ਵੱਲੋਂ ਠੀਕ ਹੈ, ਲੇਕਿਨ ਸਾਡੇ ਹਿਸਾਬ ਨਾਲ ਬਿਲਕੁਲ ਗਲਤ ਹੈ। ਉਹਦਾ ਕਾਰਨ ਕੀ ਹੈ ਕਿ GYM ਦੇ ਵਿੱਚ ਅਟੈਕ ਆਇਆ, ਠੀਕ ਹੈ ਨਾ, ਇਹਦਾ ਮਤਲਬ ਇਹ ਨਹੀਂ ਹੈ ਵੀ ਉਹਦਾ ਦੋਸ਼ੀ GYM ਹੋ ਗਿਆ, ਠੀਕ ਹੈ ਨਾ। ਹੁਣ ਐਕਸਰਸਾਈਜ਼ ਤਾਂ ਕਰੋੜਾਂ ਲੋਕ ਕਰਦੇ ਨੇ। ਐਕਸਰਸਾਈਜ਼ ਜਿਹੜਾ GYM ਹੈ ਉਹ ਲਾਈਫ ਦਿੰਦਾ ਵਾ, ਉਹ ਜ਼ਿੰਦਗੀ ਦਿੰਦਾ ਵਾ, ਲੈਂਦਾ ਨਹੀਂ ਹੈ। ਨਾਲ ਉਹ ਨੈਸ਼ਨਲ ਸਵਿਮਰ ਵੀ ਸੀਗੇ, ਨੈਸ਼ਨਲ ਸਪੋਰਟਸਮੈਨ ਸੀ, ASI ਉਹ ਜਿਹੜੇ ਡਾਇਰੈਕਟ ਭਰਤੀ ਹੋਏ ਸਪੋਰਟਸ ਕੋਟੇ ਦੇ ਵਿੱਚ, ਤੇ ਨੈਚੁਰਲੀ ਉਹ ਤਾਂ ਫਿੱਟ ਹੋਣਗੇ।
ਹਾਂ, ਇਹ ਵੀ ਗੱਲ ਠੀਕ ਹੈ। ਬਿਲਕੁਲ ਠੀਕ ਹੈ ਜੀ।
ਤੇ ਇਹ ਬੜੀ ਗਹਿਰਾਈ ਨਾਲ ਜਾਂਚ ਕਰਨ ਵਾਲੀ ਗੱਲ ਹੈ ਕਿ ਉਹ ਐਕਸਰਸਾਈਜ਼ ਕਿੰਨੇ ਸਾਲਾਂ ਤੋਂ ਕਰ ਰਹੇ ਸੀ, ਕੀ ਉਹਨਾਂ ਨੂੰ ਹਾਰਟ ਦੀ ਕੋਈ ਪ੍ਰੋਬਲਮ ਸੀ। ਹੁਣ ਜੇ ਆਪਾਂ ਕਹੀਏ ਐਕਸਰਸਾਈਜ਼ ਕਰਨ ਦੇ ਨਾਲ ਬੰਦਾ ਮਰ ਜੇ, ਫਿਰ ਤਾਂ ਜਿਹੜੇ ਇੰਨੀ ਹਾਰਡ ਵਰਕ ਕਰਦੇ ਨੇ, ਰਿਕਸ਼ੇ ਵਾਲਾ ਦੇਖੋ ਤਿੰਨ ਸਵਾਰੀਆਂ ਬਿਠਾ ਕੇ ਜਗਰਾਉਂ ਪੁਲ ਚੜ੍ਹ ਜਾਂਦਾ, ਉਹਦੀ ਹਾਰਟ ਬੀਟ ਵੀ ਤੇਜ਼ ਹੋ ਸਕਦੀ, ਉਹ ਵੀ ਮਰ ਸਕਦਾ। ਲੇਕਿਨ ਗੱਲ ਡੈਥ ਤੇ ਹਾਰਟ ਅਟੈਕ ਤੇ GYM ਦੇ ਇਹ ਅਲੱਗ-ਅਲੱਗ ਚੀਜ਼ਾਂ ਨੇ। ਜਾਂ ਫਾਸਟ ਫੂਡ ਦੀਆਂ ਦੁਕਾਨਾਂ ਨੇ, ਸਾਰੀ ਸੌਸ ਨਕਲੀ, ਸਾਰੇ ਉੱਥੇ ਜਿਹੜੇ ਨੇ ਸਿੰਥੈਟਿਕ ਇਸਤੇਮਾਲ, ਕਲਰ, ਹਾਂ ਅਜੀਨੋਮੋਟੋ ਕਲਰ ਉਹਦੇ ਵਿੱਚ ਯੂਜ਼ ਕੀਤੇ ਜਾਂਦੇ।
ਅਜੀਨੋਮੋਟੋ ਸਾਰਾ ਕੁਝ।
ਮੈਂ ਹੁਣ ਸਵੀਟ ਸ਼ਾਪ ਦੇਖ ਲਓ, ਮੈਂ ਸਾਰੇ ਨਹੀਂ ਕਹਿੰਦਾ ਗਲਤ ਹੋਣਗੇ, ਬਹੁਤ ਸਾਰੇ ਇਦਾਂ ਦੇ ਨੇ ਵੀ ਜਿਨ੍ਹਾਂ ਦੇ ਵਿੱਚ ਮਿਲਾਵਟਖੋਰੀ ਆ। ਕਿੰਨੀਆਂ ਫਾਸਟ ਫੂਡ ਦੀਆਂ ਦੁਕਾਨਾਂ, ਕਿੰਨੇ ਭਟੂਰੇ, ਕਿੰਨੇ ਕੀ ਕੀ ਸਾਨੂੰ ਖਿਲਾ ਰਹੇ ਨੇ ਜਿਹੜੇ ਗਲਤ ਨੇ। ਅਗਰ ਉਹਨਾਂ ਦੇ ਉੱਤੇ ਨੱਥ ਪਾ ਲਈ ਜਾਵੇ ਤਾਂ ਸਾਡੇ ਪੰਜਾਬ ਨੂੰ ਫਿਰ ਬਚਾਇਆ ਜਾ ਸਕਦਾ। ਸਿਰਫ ਇੱਕ ਮਹਿਕਮਾ, ਉਹੀ ਮਹਿਕਮਾ ਉਹੀ ਖਰਾਬ ਕਰ ਰਿਹਾ, ਉਹੀ ਠੀਕ ਕਰ ਰਿਹਾ।
ਰੀਸੈਂਟਲੀ ਇੱਕ ਘਟਨਾ ਸਾਹਮਣੇ ਆਈ ਹੈ। ਘਟਨਾ ਹੈ GYM ਦੇ ਵਿੱਚ ਐਕਸਰਸਾਈਜ਼ ਕਰਨ ਨੂੰ ਲੈ ਕੇ, ਵਰਜਿਸ਼ ਨੂੰ ਲੈ ਕੇ। ਬੰਦਾ ਵਰਜਿਸ਼ ਕਰਦਾ ਹੈ, ਐਕਸਰਸਾਈਜ਼ ਕਰਦਾ ਹੈ ਆਪਣੇ ਆਪ ਨੂੰ ਫਿਟ ਰੱਖਣ ਵਾਸਤੇ, ਤੰਦਰੁਸਤ ਰੱਖਣ ਵਾਸਤੇ, ਤਾਂ ਕਿ ਸਿਰ ਤੋਂ ਲੈ ਕੇ ਪੈਰ ਤੱਕ ਬਲੱਡ ਸਰਕੂਲੇਸ਼ਨ ਸੋਹਣਾ ਚੱਲਦਾ ਰਹੇ ਤੇ ਕਿਤੇ ਨਾ ਕਿਤੇ ਉਮਰ ਦੇ ਨਾਲ ਨਾਲ ਬੰਦਾ ਫਿਟ ਵੀ ਮਹਿਸੂਸ ਜ਼ਰੂਰ ਕਰੇ। ਰੀਸੈਂਟਲੀ ਘਟਨਾ ਹੋਈ ਹੈ, ਮਲੇਰਕੋਟਲਾ ਵਿਖੇ ਤੈਨਾਤ ਸਨ DSP rank ਤੇ ਦਿਲਪ੍ਰੀਤ ਸ਼ੇਰਗਿੱਲ, ਉਮਰ ਮਹਿਜ 50 ਸਾਲ। Ludhiana ਦੇ ਭਾਈਵਾਲਾ ਚੌਂਕ ਨਜ਼ਦੀਕ GYM ਦੇ ਵਿੱਚ ਐਕਸਰਸਾਈਜ਼ ਕਰ ਰਹੇ ਸਨ। ਇੱਕੋਦਮ ਚੈਸਟ ਪੇਨ ਹੁੰਦੀ ਹੈ, ਕਲੈਪਸ ਕਰ ਜਾਂਦੇ ਨੇ। ਜਦ ਤੱਕ ਗਨਮੈਨ ਤੇ ਨਾਲ ਦੇ ਸਾਥੀ ਹਸਪਤਾਲ ਲੈ ਕੇ ਜਾਂਦੇ ਆ, ਤਦ ਤੱਕ ਦੇਰ ਹੋ ਜਾਂਦੀ ਹੈ, ਸਾਹ ਉਹ ਛੱਡ ਜਾਂਦੇ ਨੇ। ਕਿਉਂ GYM ਨੂੰ ਲੈ ਕੇ, ਐਕਸਰਸਾਈਜ਼ ਨੂੰ ਲੈ ਕੇ ਆਏ ਦਿਨ ਅਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ? ਚਰਚਾ ਕਰਾਂਗੇ, ਗੱਲਬਾਤ ਕਰਾਂਗੇ ਤੇ ਚੰਗੀ ਤਰ੍ਹਾਂ ਡੀਪ ਜਾਣਕਾਰੀ ਹਾਸਲ ਕਰਾਂਗੇ। ਲੁਧਿਆਣੇ ਸ਼ਹਿਰ ਦੀ ਇੱਕ ਪ੍ਰਮੁੱਖ ਸ਼ਖਸੀਅਤ, ਬਾਡੀ ਬਿਲਡਿੰਗ ਐਸੋਸੀਏਸ਼ਨ ਦੇ ਵਿੱਚ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਸੇਵਾ ਨਿਭਾ ਰਹੇ ਹੈ, ਇੱਕ ਨਾਮ ਰਮੇਸ਼ ਬਾਂਗੜ। ਭਾਜੀ ਨਮਸਕਾਰ ਜੀ, ਜੈ ਹਿੰਦ ਜੀ।
ਨਮਸਕਾਰ ਜੀ, ਜੈ ਹਿੰਦ ਜੀ।
ਭਾਜੀ, ਕੀ ਮਾਮਲਾ ਹੋ ਰਿਹਾ ਹੈ? ਆਏ ਦਿਨ ਹਫਤੇ 'ਚ ਨਾ ਇੱਕ ਦੋ ਵਾਰ ਕਾਰਡਿਕ ਅਰੈਸਟ ਨੂੰ ਲੈ ਕੇ GYM, exercise, collapse ਹੋ ਜਾਣਾ, ਅਟੈਕ ਹੋ ਜਾਣਾ, ਇਹੋ ਜਿਹੀਆਂ ਚਰਚਾਵਾਂ ਆ ਰਹੀਆਂ ਨੇ। ਕਿਤੇ ਇਹ GYM ਖਤਰਨਾਕ ਤਾਂ ਨਹੀਂ ਸਾਬਤ ਹੋ ਰਿਹਾ?
ਦੇਖੋ, ਪਹਿਲੇ ਤੇ ਬੜੇ ਅਫਸੋਸ ਵਾਲੀ ਗੱਲ ਹੈ ਕਿ ਜਿਹੜਾ ਦਿਲਪ੍ਰੀਤ ਸਿੰਘ DSP ਸਾਹਿਬ ਦੀ ਜਾਨ ਗਈ ਆ, ਬਹੁਤ ਹੀ ਉਹਨਾਂ ਦੇ ਜਿੱਥੇ ਸਮਾਜ ਨੂੰ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ।
ਦੂਸਰਾ ਤੁਹਾਡਾ ਸਵਾਲ ਸੀਗਾ GYM ਕਰਦਿਆਂ ਹੋਇਆਂ ਅਟੈਕ ਆਉਣਾ। ਇਹ ਸਵਾਲ ਤੁਹਾਡੇ ਵੱਲੋਂ ਠੀਕ ਹੈ, ਲੇਕਿਨ ਸਾਡੇ ਹਿਸਾਬ ਨਾਲ ਬਿਲਕੁਲ ਗਲਤ ਹੈ। ਉਹਦਾ ਕਾਰਨ ਕੀ ਹੈ ਕਿ GYM ਦੇ ਵਿੱਚ ਅਟੈਕ ਆਇਆ, ਠੀਕ ਹੈ ਨਾ, ਇਹਦਾ ਮਤਲਬ ਇਹ ਨਹੀਂ ਹੈ ਵੀ ਉਹਦਾ ਦੋਸ਼ੀ GYM ਹੋ ਗਿਆ, ਠੀਕ ਹੈ ਨਾ। ਤੁਸੀਂ ਦੇਖਦੇ ਹੋਵੋਗੇ ਕਈ ਵਾਰੀ ਗੁਰੂ ਘਰਾਂ ਦੇ ਵਿੱਚ ਵੀ, ਮੰਦਰਾਂ ਦੇ ਵਿੱਚ ਵੀ ਮੱਥਾ ਟੇਕਦਿਆਂ ਹੋਇਆਂ ਡੈਥ ਹੋ ਜਾਂਦੀ ਹੈ, ਮਤਲਬ ਪਰਮਾਤਮਾ ਉਹਦਾ ਦੋਸ਼ੀ ਨਹੀਂ ਹੈਗਾ, ਠੀਕ ਹੈ। ਹਸਪੀਟਲ 'ਚ ਹਜ਼ਾਰਾਂ ਪੇਸ਼ੈਂਟ ਡੇਲੀ ਮਰਦੇ ਨੇ ਹਾਰਟ ਅਟੈਕ ਨਾਲ ਪੂਰੇ ਇੰਡੀਆ ਦੇ ਵਿੱਚ।
ਬਿਲਕੁਲ।
ਡਾਕਟਰ ਦੀ ਟੇਬਲ ਤੇ ਜਾਂਦੇ ਜਾਂਦੇ ਮਰ ਜਾਏ, ਇਹਦਾ ਮਤਲਬ ਡਾਕਟਰ ਦੋਸ਼ੀ ਨਹੀਂ ਹੈ ਉਸ ਗੱਲ ਤੇ। ਸੋ ਗੱਲ ਇਹ ਵੀ ਇਹ ਕਿਤੇ ਨਾ ਕਿਤੇ ਡੀਪਲੀ ਮਾਮਲਾ ਹੈਗਾ, ਖਾਲੀ ਇਹ ਨਹੀਂ ਬਾਕੀ ਵੀ ਹੈ ਵੀ ਇਹਦਾ ਕਾਰਨ ਕੀ ਹੋਇਆ ਉਹਨਾਂ ਦੇ ਨਾਲ। ਹੁਣ ਐਕਸਰਸਾਈਜ਼ ਤਾਂ ਕਰੋੜਾਂ ਲੋਕ ਕਰਦੇ ਨੇ, ਐਕਸਰਸਾਈਜ਼ ਜਿਹੜਾ GYM ਹੈ ਉਹ ਲਾਈਫ ਦਿੰਦਾ ਵਾ, ਉਹ ਜ਼ਿੰਦਗੀ ਦਿੰਦਾ ਵਾ, ਲੈਂਦਾ ਨਹੀਂ ਹੈ।
ਹੂੰ ਠੀਕ ਹੈ ਜੀ।
ਲੇਕਿਨ ਉਹਨਾਂ ਦੀ ਡੈਥ ਕਿਉਂ ਹੋਈ, ਇਹਦਾ ਡੀਪਲੀ ਜਾ ਕੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਕੀ ਕਾਰਨ ਸੀਗਾ।
ਹੂੰ
ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਮੈਂ ਦੇਖਿਆ ਵੀ ਲੋਕ ਜਿਹੜਾ ਸਪਲੀਮੈਂਟ ਜਿਹੜਾ ਹੈਗਾ ਉਹਨੂੰ ਵੀ ਬੜਾ ਬਦਨਾਮ ਕਰਦੇ ਨੇ।
ਹੂੰ
ਸਪਲੀਮੈਂਟ ਕੋਈ ਨੁਕਸਾਨ ਨਹੀਂ ਕਰਦਾ ਕੋਈ ਵੀ ਜਿਹੜਾ ਅੱਛੀਆਂ ਕੰਪਨੀ ਦਾ।
ਹੂੰ
ਹਾਂ, ਜਿਹੜੇ ਲੜਕੇ ਸਟੀਰਾਇਡ ਲੈਂਦੇ ਨੇ ਜਾਂ ਕੋਈ ਹੋਰ ਇੰਜੈਕਸ਼ਨ ਲਗਾਉਂਦੇ ਨੇ, ਉਹ ਖਤਰਨਾਕ ਸਾਬਤ ਹੁੰਦੇ ਨੇ।
ਹੂੰ ਹੂੰ
ਪਰ ਮੈਂ ਡੀਐਸਪੀ ਸਾਹਿਬ ਦੇ ਇੱਕ ਗੱਲ ਤੇ ਹੈਰਾਨ ਆ ਵੀ ਤੁਸੀਂ ਜਿਹੜੇ ਆਪਾਂ GYM ਦੀ ਗੱਲ ਕਰਦੇ ਵੀ GYM 'ਚ ਐਕਸਰਸਾਈਜ਼ ਕਰਦੇ, ਉਹਦੇ ਨਾਲ ਨਾਲ ਉਹ ਨੈਸ਼ਨਲ ਸਵਿਮਰ ਵੀ ਸੀਗੇ, ਨੈਸ਼ਨਲ ਸਪੋਰਟਸਮੈਨ ਸੀ, ASI ਉਹ ਜਿਹੜੇ ਡਾਇਰੈਕਟ ਭਰਤੀ ਹੋਏ ਸਪੋਰਟਸ ਕੋਟੇ ਦੇ ਵਿੱਚ, ਤੇ ਨੈਚੁਰਲੀ ਉਹ ਤਾਂ ਫਿੱਟ ਹੋਣਗੇ।
ਹਾਂ, ਇਹ ਵੀ ਗੱਲ ਠੀਕ ਹੈ, ਬਿਲਕੁਲ ਠੀਕ ਹੈ ਜੀ।
ਤੇ ਇਹ ਬੜੀ ਗਹਿਰਾਈ ਨਾਲ ਜਾਂਚ ਕਰਨ ਵਾਲੀ ਗੱਲ ਹੈ ਕਿ ਉਹ ਐਕਸਰਸਾਈਜ਼ ਕਿੰਨੇ ਸਾਲਾਂ ਤੋਂ ਕਰ ਰਹੇ ਸੀ, ਕੀ ਉਹਨਾਂ ਨੂੰ ਹਾਰਟ ਦੀ ਕੋਈ ਪ੍ਰੋਬਲਮ ਸੀ, ਕੀ ਉਹਨਾਂ ਦਾ ਕੋਲੇਸਟ੍ਰੋਲ ਕੋਈ ਵਧਿਆ ਸੀ, ਜਾਂ ਉਹਨਾਂ ਨੂੰ ਹੋਰ ਕੋਈ ਪ੍ਰੋਬਲਮ ਸੀਗੀ।
ਹੂੰ। ਪਰ ਬਾਂਗੜ ਸਾਹਿਬ, ਜਿਵੇਂ ਆਮ ਦਰਸ਼ਕ ਦੇਖ ਰਹੇ ਆ, 50 ਸਾਲ ਦੀ ਉਮਰ ਕੋਈ ਬਹੁਤੀ ਆਪਾਂ ਜ਼ਿਆਦਾ ਉਮਰ ਨਹੀਂ ਕਾਊਂਟ ਕਰਦੇ। ਕਿਤੇ ਐ ਤਾਂ ਨਹੀਂ ਵੀ GYM ਦੇ ਵਿੱਚ ਜਦੋਂ ਬੰਦਾ ਐਕਸਰਸਾਈਜ਼ ਕਰਦਾ ਹੈ, ਪੰਪਿੰਗ ਨੂੰ ਲੈ ਕੇ ਜਾਂ ਕੋਈ ਹਾਰਟ ਓਵਰ ਪੰਪ ਹੋ ਜਾਂਦਾ ਹੈ ਜਾਂ ਸਰਕੂਲੇਸ਼ਨ ਜ਼ਿਆਦਾ ਵੱਧ ਜਾਂਦਾ ਹੈ ਜਾਂ ਬੀਪੀ ਘੱਟ ਵੱਧ ਹੋ ਜਾਂਦਾ ਹੈ, ਕੋਈ ਕਿਤੇ ਨਾ ਕਿਤੇ ਜਦੋਂ ਬੰਦਾ ਜ਼ੋਰ ਲਾਉਂਦਾ ਹੈ ਤਾਂ ਨਾ ਇੱਕ ਤਾਂ ਮੂੰਹ ਜਿਹਾ ਲਾਲ ਹੋ ਜਾਂਦਾ, ਬੰਦੇ ਬੋਡੀ ਪੰਪ ਹੁੰਦੀ ਹੈ। ਜਾਂ ਤੁਸੀਂ ਸਟੀਰੋਇਡਸ ਦੀ ਗੱਲ ਕੀਤੀ ਹੈ, ਜਿਹੜੇ ਸਟੀਰੋਇਡ ਹੋ ਗਏ ਜਾਂ ਜਿਹੜਾ ਪ੍ਰੀ ਵਰਕਆਊਟ ਕਿਹਾ ਜਾਂਦਾ ਹੈ, ਜਿਹੜਾ ਇੱਕੋਦਮ ਤੁਹਾਡਾ ਬੀਪੀ ਪੰਪ ਕਰ ਦਿੰਦਾ ਹੈ, ਕਿਤੇ ਇਹ ਚੀਜ਼ਾਂ ਆਪਸ 'ਚ ਕੋਰਿਲੇਟ ਤਾਂ ਨਹੀਂ ਕਰਦੀਆਂ, ਜ਼ਿੰਮੇਵਾਰ ਤਾਂ ਨਹੀਂ ਹੈਗੀਆਂ?
ਦੇਖੋ, ਸਵਾਲ ਤੁਹਾਡਾ ਬਹੁਤ ਵਧੀਆ ਹੈਗਾ ਵੀ ਕਈ ਲੋਕਾਂ ਦਾ ਦੇਖਿਆ ਵੀ ਫੇਸ ਲਾਲ ਹੋ ਜਾਂਦਾ ਪ੍ਰੀ ਵਰਕਆਊਟ ਪੀ ਕੇ।
ਹੂੰ
ਦੇਖੋ, ਏਜ ਦੇ ਅਕੋਰਡਿੰਗ ਬੰਦਿਆਂ ਨੂੰ ਇਹ ਚੀਜ਼ਾਂ ਨਹੀਂ ਲੈਣੀਆਂ ਚਾਹੀਦੀਆਂ, ਆਪਣੇ ਫਿਟਨੈਸ ਵਾਸਤੇ ਐਕਸਰਸਾਈਜ਼ ਕਰਨੀ ਚਾਹੀਦੀ। ਹੁਣ ਇਸ ਤਰ੍ਹਾਂ ਦਾ ਤੁਸੀਂ ਦੇਖੋ, ਅਸੀਂ ਬਾਡੀ ਬਿਲਡਿੰਗ 'ਚ ਜਾਂਦੇ, 70-70 ਸਾਲ ਦੇ ਬਾਡੀ ਬਿਲਡਰ ਵੀ ਹੈਗੇ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਬਿਲਕੁਲ, ਹਾਂਜੀ।
ਹੁਣ ਜੇ ਆਪਾਂ ਕਹੀਏ ਐਕਸਰਸਾਈਜ਼ ਕਰਨ ਦੇ ਨਾਲ ਬੰਦਾ ਮਰ ਜੇ, ਫਿਰ ਤਾਂ ਜਿਹੜੇ ਇੰਨੀ ਹਾਰਡ ਵਰਕ ਕਰਦੇ ਨੇ, ਰਿਕਸ਼ੇ ਵਾਲਾ ਦੇਖੋ ਤਿੰਨ ਸਵਾਰੀਆਂ ਬਿਠਾ ਕੇ ਜਗਰਾਉਂ ਪੁਲ ਚੜ੍ਹ ਜਾਂਦਾ, ਉਹਦੀ ਹਾਰਟ ਬੀਟ ਵੀ ਤੇਜ਼ ਹੋ ਸਕਦੀ, ਉਹ ਵੀ ਮਰ ਸਕਦਾ। ਲੇਕਿਨ ਗੱਲ ਡੈਥ ਤੇ ਹਾਰਟ ਅਟੈਕ ਤੇ GYM ਦੇ ਇਹ ਅਲੱਗ-ਅਲੱਗ ਚੀਜ਼ਾਂ ਨੇ ਵੀ ਕਾਰਨ ਕੀ ਹੈ ਇਹ ਕਾਰਨ। ਹੁਣ ਇੱਕੋ ਖਬਰ ਆਉਂਦੀ ਜੀ GYM ਦੇ ਵਿੱਚ ਐਕਸਰਸਾਈਜ਼ ਕਰਦੇ ਮਰ ਗਿਆ, ਨਹੀਂ ਡੈਥ ਹੋ ਗਈ, ਰੋਂਗ ਹੈ ਇਹ ਗੱਲਾਂ ਬਿਲਕੁਲ। ਉਹ ਇੱਕਦਮ ਅਟੈਕ ਨਹੀਂ ਆ ਸਕਦਾ GYM ਦੇ ਕਾਰਨ, ਉਹਦਾ ਡੀਪਲੀ ਕੋਈ ਨਾ ਕੋਈ ਪ੍ਰੋਬਲਮ ਹੋਏਗੀ ਉਹਨਾਂ ਨੂੰ ਜਿਹਦੇ ਕਰਕੇ ਅਟੈਕ ਆਇਆ। ਤੁਹਾਨੂੰ ਮੈਂ ਗਰੰਟੀ ਦਿੰਦਾ, ਜਿਸ ਬੰਦੇ ਨੂੰ ਸ਼ੂਗਰ ਹੈ, ਡਾਕਟਰ ਕੋਲ ਜਾਓਗੇ ਪਹਿਲਾਂ ਗੋਲੀ ਵੱਧ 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 ਵੱਧਦੀ ਜਾਏਗੀ, ਉਹ ਕੰਟਰੋਲ ਨਹੀਂ ਹੋਏਗੀ, ਲਾਈਫ ਟਾਈਮ ਲਈ ਗੋਲੀ ਲੱਗ ਜਾਏਗੀ। ਮੈਂ ਚੈਲੰਜ ਕਰਦਾ, ਤੁਸੀਂ ਅਗਰ ਪ੍ਰੋਪਰ ਐਕਸਰਸਾਈਜ਼ ਕਰਦੇ ਹੋ, ਤੁਹਾਡੀ ਸਟਾਰਟਿੰਗ ਸ਼ੂਗਰ ਹੈਗੀ ਆ ਤਾਂ ਤੁਹਾਡੀ ਸ਼ੂਗਰ ਕੰਟਰੋਲ ਹੋ ਜਾਏਗੀ। ਜੇ 100 mg ਦੀ ਗੋਲੀ ਖਾਂਦੇ ਹੋ ਤਾਂ ਮਹੀਨੇ ਡੇਢ ਮਹੀਨੇ 'ਚ 25 ਤੇ ਆ ਜਾਏਗੀ। ਜੇ ਇੱਦਾਂ ਹੀ ਹੁਣ ਤੁਸੀਂ ਡਾਕਟਰ ਕੋਲ ਜਾਂਦੇ ਹੋ, ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਡਾਕਟਰ ਨੇ ਤੁਹਾਨੂੰ ਕੁਝ ਨਹੀਂ ਦੱਸਣਾ ਵੀ ਲਾਈਫ ਸਟਾਈਲ ਚੇਂਜ ਕਰੋ, ਉਹਨੇ ਚੱਕ ਕੇ ਲਿਖ ਦੇਣੀਆਂ ਦਵਾਈਆਂ, ਆਹ ਲਓ ਜੀ, ਆਹ ਲਓ ਜੀ, ਆਹ ਲਓ ਜੀ।
ਉਹਦਾ ਕਾਰਨ ਕੀ ਹੈ? ਸਾਨੂੰ ਕਰਨਾ ਤਾਂ ਚਾਹੀਦਾ, ਲਾਈਫ ਸਟਾਈਲ ਚੇਂਜ ਕਰਨੀ ਚਾਹੀਦੀ, ਜਿੰਮ 'ਚ ਐਕਸਰਸਾਈਜ਼। ਸਾਡੇ ਕੋਲ ਇੱਥੇ ਬਹੁਤ ਲੋਕ ਆਉਂਦੇ ਨੇ ਜਿਨ੍ਹਾਂ ਨੂੰ ਸਰਵਾਈਕਲ ਸੀ, ਐਂ ਠਾਹ ਦੇ ਕੇ ਠੀਕ ਕਰਕੇ ਐਨ ਘੋੜੇ ਵਾਂਗੂ ਫਿਰਦੇ ਫਿਰਦੇ ਨੇ।
ਲਾਈਫ ਸਟਾਈਲ ਦੀ ਬੰਗੜ ਸਾਹਿਬ ਗੱਲ ਕਰ ਰਹੇ ਹੋ, ਆਪਾਂ ਲਾਈਫ ਸਟਾਈਲ ਦੀ ਚਰਚਾ ਕਰ ਲੈਂਦੇ ਆ। ਸਟੀਰੋਇਡ ਤੁਸੀਂ ਕਿਹਾ ਮਾੜੇ ਹੁੰਦੇ ਆ, ਪ੍ਰੀ ਵਰਕਆਊਟ ਵੀ ਥੋੜਾ ਜਿਹਾ ਬੀਪੀ ਵਧਾ ਦਿੰਦੇ ਨੇ, ਸਿੰਪਲ ਇੱਕ ਪ੍ਰੋਟੀਨ ਡਾਈਟ ਹੁੰਦੀ ਹੈ, ਕੰਸਨਟਰੇਟ ਹੋਵੇ, ਆਈਸੋਲੇਟ ਹੋਵੇ, ਕੋਈ ਹੋਵੇ, ਨਾਲ ਦੇ ਨਾਲ ਲਾਈਫ ਸਟਾਈਲ, ਖਾਣ ਪੀਣ, ਸਵੇਰ ਤੋਂ ਲੈ ਕੇ ਰਾਤ ਤੱਕ ਖਾਣ ਪੀਣ 'ਚ ਇਨਸਾਨ ਕੀ ਧਿਆਨ ਰੱਖੇ ਕਿ ਇਹਨਾਂ ਚੀਜ਼ਾਂ ਤੋਂ ਬਚਾਅ ਹੋ ਸਕੇ?
ਦੇਖੋ, ਪਹਿਲੀ ਗੱਲ ਤੇ ਖਾਣਾ ਪੀਣਾ ਜਿਹੜਾ ਸਾਡੇ ਲੋਕਾਂ ਦਾ ਸਵੇਰੇ ਉੱਠਣ ਦਾ ਟਾਈਮ ਹੀ 9-10 ਵਜੇ ਹੋ ਗਿਆ ਆ, ਜਦ ਕਿ ਪਹਿਲੇ ਸਾਡੇ ਬਜ਼ੁਰਗ ਸੀਗੇ, ਤੁਸੀਂ ਦੇਖਿਆ, ਤੁਹਾਡਾ ਇੱਕ ਸਵਾਲ ਪਹਿਲਾਂ ਸੀ ਜਦੋਂ ਮੈਂ ਜਵਾਬ ਨਹੀਂ ਦੇ ਪਾਇਆ ਵੀ 50 ਸਾਲ ਦੇ ਵਿੱਚ ਡੈਥ ਹੋ ਰਹੀਆਂ। ਬਿਲਕੁਲ ਸਹੀ ਹੈ। ਅੱਜ ਦੀ ਰੇਟ ਐਵਰੇਜ ਜਿਹੜੀ ਹੈ, ਚਾਹੇ ਕੋਈ ਜਿੰਮ ਜਾਂਦਾ, ਚਾਹੇ ਕੋਈ ਨਹੀਂ ਜਾਂਦਾ, ਚਾਹੇ ਕੋਈ ਗੁਰੂ ਘਰ ਜਾਂਦਾ, ਚਾਹੇ ਕੋਈ ਮੰਦਰ ਜਾਂਦਾ, ਕੋਈ ਮਸਜਿਦ ਜਾਂਦਾ, ਬਚਾਉਣ ਵਾਲਾ ਪਰਮਾਤਮਾ ਨੇ ਤੁਹਾਨੂੰ ਦਿਮਾਗ ਦੇ ਦਿੱਤਾ, ਉਹਨਾਂ ਨੇ ਤੁਹਾਨੂੰ ਅੱਛੀ ਸਿੱਖਿਆ ਦੇ ਦਿੱਤੀ, ਉਹਨਾਂ ਨੇ ਸਾਨੂੰ ਬਾਣੀ ਦੇ ਦਿੱਤੀ। ਜੇ ਅਸੀਂ ਬਾਣੀ ਤੇ ਅਮਲ ਨਹੀਂ ਕਰਾਂਗੇ ਤਾਂ ਸਾਡੀ ਲਾਈਫ ਤਾਂ ਆਪੇ ਘਟੇਗੀ। ਜੇ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠਾਂਗੇ, ਪਰਮਾਤਮਾ ਦਾ ਨਾਮ ਨਹੀਂ ਧਿਆਵਾਂਗੇ, ਇਸ਼ਨਾਨ ਨਹੀਂ ਕਰਾਂਗੇ, ਐਕਸਰਸਾਈਜ਼ ਨਹੀਂ ਕਰਾਂਗੇ, ਨਿਰੋਗੀ ਕਾਇਆ ਨਹੀਂ ਰੱਖਾਂਗੇ, ਫਰੂਟ ਸਬਜ਼ੀਆਂ ਜੋ ਸਾਨੂੰ ਕੁਦਰਤ ਨੇ ਦਿੱਤਾ ਨਹੀਂ ਖਾਵਾਂਗੇ, ਅਨਨੈਚੁਰਲ ਚੀਜ਼ਾਂ ਅਸੀਂ ਫਾਸਟ ਫੂਡ ਖਾਵਾਂਗੇ, ਹੋਰ ਬਹੁਤ ਬਹੁਤ ਕੁਛ ਹੈ ਜਿਹੜਾ ਤੁਸੀਂ ਦੇਖੋ ਉਹ ਡੱਬਾ ਬੰਦ ਅਸੀਂ ਜੂਸ ਪੀਆਂਗੇ ਤੇ ਉਹ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਫਰਿੱਜ 'ਚ ਪਈਆਂ ਨੇ 3-3 ਮਹੀਨੇ, ਹਾਂਜੀ, ਉਹਨਾਂ ਨੂੰ ਕਹਿੰਦੇ ਜੀ ਫਲਾਣਾ ਵਾ ਢਿਮਕਾਣਾ ਨੂੰ, ਉਹਨੂੰ ਤੁਸੀਂ ਸੋਚੋ ਵੀ ਉਹਦੇ ਵਿੱਚ ਕੀ ਕੀ ਆ, ਉਹ ਬਿਮਾਰੀਆਂ ਨਹੀਂ ਦੇਗਾ ਤੇ ਕੀ
ਜਾਂ ਕੇਨਡ ਫੂਡ ਪ੍ਰੋਡਕਟਸ ਹੋ ਗਏ, ਪ੍ਰੋਸੈਸ ਫੂਡ। ਬਿਲਕੁਲ ਸੱਚ ਹੈ। ਵੀ ਇਹੋ ਜਿਹੇ ਪ੍ਰੀਜ਼ਰਵੇਟਿਵ ਕਿਹੜੇ ਪਾਏ ਆ ਜਿਹੜੀ ਚੀਜ਼ ਨੂੰ ਖਰਾਬ ਨਹੀਂ ਹੋਣ ਦੇ ਰਹੀ?
ਖਰਾਬ ਹੀ ਨਹੀਂ ਹੋਣ ਦੇ ਰਹੇ। ਉਹ ਕਿੰਨੇ ਕਿੰਨੇ ਮਹੀਨੇ ਖਰਾਬ ਨਹੀਂ ਹੋਣ ਦੇ ਰਹੇ, ਉਹੀ ਕੈਂਸਰ ਪੈਦਾ ਕਰਦੇ ਨੇ, ਉਹੀ ਹਾਰਟ ਦੀਆਂ ਪ੍ਰੋਬਲਮ ਕਰਦੇ ਨੇ, ਉਹੀ ਸ਼ੂਗਰ ਕਰਦੇ ਨੇ, ਉਹੀ ਕਿਡਨੀਆਂ ਫੇਲ ਕਰਦੇ ਨੇ। ਇਹ
ਤੇ ਬਾਹਰੋਂ ਦੀ ਇੰਨਾ ਜ਼ਿਆਦਾ ਪ੍ਰੋਸੈਸਡ ਫੂਡਸ, ਕੇਨਡ ਫੂਡਸ ਦਾ ਜਿਹੜਾ ਕਲਚਰ ਹੈ, ਇਹ ਆਪਣੇ ਭਾਰਤ ਦੇਸ਼ ਕਿਉਂ ਆਉਣ ਲੱਗ ਗਿਆ?
ਦੇਖੋ, ਸਾਡਾ ਸਭ ਤੋਂ ਵੱਡਾ ਐਡ, ਜਿੰਨੀ ਅਸੀਂ ਐਡ ਦੇਖਦੇ ਹਾਂ ਉਹ ਸਾਡੇ ਬ੍ਰੇਨ ਦੇ ਉੱਤੇ ਅਟੈਕ ਕਰਦੀ ਆ। ਤੁਸੀਂ ਜਿਹੜੀ ਚੀਜ਼ ਦੇਖਣ ਲੱਗ ਗਏ ਉਹ ਤੁਹਾਡੇ ਦਿਮਾਗ ਤੇ ਅਸਰ ਕਰੇਗੀ, ਤੁਸੀਂ ਵੀ ਉੱਧਰ ਨੂੰ ਭੱਜੋਗੇ। ਪਹਿਲੇ ਕੀ ਹੁੰਦਾ ਸੀ, ਸਿਰਫ ਘਰ ਦੇ ਵਿੱਚ ਇੱਕ ਮੱਝ ਹੁੰਦੀ ਸੀ, ਪੂਰੇ ਘਰ ਨੂੰ ਚਲਾਉਂਦੀ ਸੀ। ਸਵੇਰੇ ਉੱਠਣਾ, ਦਹੀਂ ਖਾਣਾ, ਲੱਸੀ ਪੀਣੀ, ਮੱਖਣ, ਤੇ ਦੁਪਹਿਰੇ ਦੇਸੀ ਘਿਓ ਵੀ ਖਾਣਾ ਤੇ ਨਾਲ ਲੱਸੀ ਪੀਣੀ, ਰਾਤੀ ਕੱਚੀ ਲੱਸੀ ਪੀ ਕੇ ਵੀ ਸੌਂਦੇ ਸੀ ਲੋਕ। ਕਿਹੜਾ ਮੈਨੂੰ ਦੱਸੋ ਬਿਮਾਰ ਹੁੰਦਾ ਸੀ? 100 ਸਾਲ ਤੋਂ ਪਹਿਲਾਂ ਕੋਈ ਮਰਦਾ ਨਹੀਂ ਸੀਗਾ ਔਰ ਪੂਰਾ ਜ਼ੋਰ ਮਾਰਦੇ ਸੀ। ਚਾਹੇ ਜਿਮ ਉਸ ਟਾਈਮ ਤੇ ਬਹੁਤ ਘੱਟ ਹੁੰਦੇ ਸੀ, ਡੰਡ ਬੈਠਕਾਂ, ਹੋਰ ਮੂਸਲੀ ਫੇਰਨੀ, ਬਹੁਤ ਸਾਰੀਆਂ ਕਬੱਡੀ ਦੀਆਂ।
ਅਦਰ ਮੋਡ ਤੋਂ ਐਕਸਰਸਾਈਜ਼ ਬਹੁਤ ਹੁੰਦੇ ਨੇ।
ਹਾਂ, ਇਸ ਕਰਕੇ ਸਭ ਤੋਂ ਹਾਰਡ ਵਰਕ ਵੀ ਬਹੁਤ ਜ਼ਰੂਰੀ ਔਰ ਉਹਦੇ ਨਾਲ ਨਾਲ ਨੈਚੁਰਲ ਡਾਈਟ ਬਹੁਤ ਜ਼ਰੂਰੀ ਆ। ਫਰੂਟ, ਸਬਜ਼ੀਆਂ ਤੁਸੀਂ ਜਿੰਨੀਆਂ ਖਾਓਗੇ, ਜਿੰਨਾ ਬੋਇਲਡ ਫੂਡ ਖਾਓਗੇ, ਉਨਾ ਤੁਹਾਨੂੰ ਸਭ ਤੋਂ ਜ਼ਿਆਦਾ। ਅੱਜ ਦੀ ਡੇਟ 'ਚ ਕੀ ਆ, ਬਟਰ ਚਿਕਨ ਦਾ ਆਰਡਰ ਦਿਓ ਜੀ, ਆ ਫਲਾਣਾ ਚੀਜ਼ ਚਿੱਲੀ ਦਾ ਆਰਡਰ ਦਿਓ ਜੀ। ਕਿਉਂ ਬਈ, ਤੁਸੀਂ ਅੱਛੀ ਚੀਜ਼ ਕਿਉਂ ਨਹੀਂ ਖਾ ਸਕਦੇ? ਉਹਦੇ ਵਿੱਚ ਜਿਹੜੇ ਘਿਓ ਪਾਏ ਜਾਂਦੇ ਨੇ, ਜਿਹੜਾ ਰਿਫਾਈਨਡ ਪਾਇਆ ਜਾਂਦਾ, ਭਟੂਰੇ ਆਪਾਂ ਖਾਣ ਜਾਂਦੇ ਹਾਂ, ਉਹ ਕਿੰਨੀ ਦੇਰ ਤਲ ਤਲ ਕੇ ਉਹਦਾ ਹਾਲ ਕੀ ਕਰਦੇ ਨੇ, ਤੇ ਹਾਰਟ ਅਟੈਕ ਜਾਂ ਕਿਡਨੀਆਂ ਫੇਲ ਨਹੀਂ, ਖਰਾਬ ਨਹੀਂ ਕਰੂ ਜਾਂ ਸ਼ੂਗਰ ਨਹੀਂ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਕਰਨਗੀਆਂ ਤਾਂ ਕੀ ਹਾਲਾਤ ਹੋਣਗੇ?
ਤੁਸੀਂ ਬਟਰ ਚਿਕਨ ਦੀ ਗੱਲ ਕਰ ਰਹੇ ਹੋ, ਮੈਂ ਤਾਂ ਕਈ ਵਾਰ ਨਾ ਹੋਟਲ ਰੈਸਟੋਰੈਂਟ ਰਾਤੀ 11:30 12 ਵਜੇ ਲੋਕਾਂ ਨੂੰ ਆਰਡਰ ਦੇ ਕੇ ਖਾਂਦੇ ਦੇਖਿਆ ਵੀ ਜਿਹੜਾ ਰਾਤੀ 12 ਵਜੇ ਭਰ ਭਰ ਬਟਰ ਚਿਕਨ ਖਾਊਗਾ ਜਾਂ ਇਹੋ ਜਿਹੀ ਆਈਟਮਾਂ ਖਾਊਗਾ, ਉਹ ਪਚੂ ਕਿਸ ਟਾਈਮ ਜਾ ਕੇ ਬਾਂਗੜ ਸਾਹਿਬ?
ਮੈਂ ਵੀ ਉਹੀ ਗੱਲ ਕਰ ਰਿਹਾ ਵੀ ਜੇ ਲਾਈਫ ਸਟਾਈਲ ਸਾਡਾ 9 ਵਜੇ, ਅਗਰ ਬੰਦਾ 7 ਵਜੇ ਰੋਟੀ ਖਾ ਲਵੇ ਤੇ ਆਰਾਮ ਨਾਲ 9 ਵਜੇ ਉਹਦੀ ਨੀਂਦ ਸੋ ਜਾਏਗਾ। ਜਿਹੜਾ ਹੁਣ ਖਾ ਹੀ 11 ਵਜੇ ਰਿਹਾ, ਉਹ ਤੋਂ ਬਾਅਦ ਫਿਰ ਸਾਡੇ ਪੰਜਾਬੀਆਂ ਦੀ ਸੂਈ ਅੜ ਜਾਂਦੀ ਆ ਖਾਣ ਪੀਣ ਤੋਂ ਬਾਅਦ, ਉਹ ਯਾਰ ਆਈਸਕ੍ਰੀਮ ਤਾਂ ਚਾਹੀਦੀ, ਨਾਲ ਗੁਲਾਬ ਜਾਮਣ ਵੀ ਚਾਹੀਦਾ।
ਮਿੱਠਾ ਵੀ,
ਹੁਣ ਉਹ ਗੁਲਾਬ ਜਾਮਣ ਜਾਂ ਆਈਸਕ੍ਰੀਮ ਜਿਹੜੀ, ਉਹ ਤੁਹਾਡੇ ਹਾਲਾਤ ਕੀ ਕਰੇਗੀ? ਇੰਨੀ ਇੰਨੀ ਡਾਈਟ ਹੈਵੀ ਲੈਣ ਤੋਂ ਬਾਅਦ ਡਾਈਜੈਸਟ ਤਾਂ ਹੋਈ ਨਹੀਂ।
ਉਹ ਵੀ ਰਾਤੀ 12 12:30 ਵਜੇ ਜਾ ਕੇ।
ਡਾਈਜੈਸਟ। ਹੁਣ ਤੁਸੀਂ ਦੇਖੋ, ਪੰਜਾਬੀ ਸਭ ਤੋਂ ਤਕੜੇ ਹੁੰਦੇ ਸੀ। ਅੱਜ ਦੀ ਡੇਟ 'ਚ ਕੁਛ ਕੁ ਨੌਜਵਾਨ ਰਹਿ ਗਏ ਨੇ ਜਿਨ੍ਹਾਂ 'ਚ ਜਾਨ ਹੈਗੀ ਪੱਲੇ, ਅਦਰਵਾਈਜ਼ ਤਕੜੇ ਹੈਗੇ ਨੇ।
ਬਿਲਕੁਲ।
ਹੁਣ ਵੀ ਪਤਾ ਕਿੱਧਰੋਂ ਤਕੜੇ ਨੇ? ਢਿੱਡਾਂ ਤਕੜੇ ਨੇ, ਐਡੇ ਐਡੇ ਢਿੱਡ ਬਣਾ ਲਏ ਨੇ। ਜਿਹਦੀ ਮਰਜ਼ੀ ਟੈਸਟ ਕਰਾ ਲਓ, ਹਰ ਇੱਕ ਦੇ ਟੈਸਟ ਤੁਹਾਨੂੰ ਉਹਦਾ ਫੈਟੀ ਲੀਵਰ ਆਊਗਾ, ਉਹਦਾ ਕੋਲੇਸਟ੍ਰੋਲ ਵਧਿਆ ਆਊਗਾ, ਉਹਨੂੰ ਸ਼ੂਗਰ ਦੇ ਵਿੱਚ ਸਿੰਪਟਮ ਨਜ਼ਰ ਆਉਣਗੇ, ਤੁਹਾਨੂੰ ਕਿਤੇ ਨਾ ਕਿਤੇ ਕਿਡਨੀਆਂ 'ਚ ਵੀ ਪ੍ਰੋਬਲਮ ਨਜ਼ਰ ਆਏਗੀ। ਕਿਉਂ ਪ੍ਰੋਬਲਮ ਨਜ਼ਰ ਆ ਰਹੀ ਹੈ? ਕਿਉਂਕਿ ਅਸੀਂ ਆਪਣੇ ਆਪ ਨਾਲ ਧੋਖਾ ਕਰ ਰਹੇ, ਅਸੀਂ ਗੁਰੂਆਂ ਦੀ ਬਾਣੀ ਤੇ ਨਹੀਂ ਚੱਲ ਰਹੇ। ਜਿੱਦਣ ਅਸੀਂ ਬਾਣੀ ਤੇ ਚੱਲਣ ਲੱਗ ਗਏ ਤਾਂ ਅਸੀਂ ਪੰਜਾਬ ਨੂੰ ਫਿਰ ਉਸੇ ਤਰ੍ਹਾਂ ਹੀ ਖੁਸ਼ਹਾਲ ਬਣਾ ਦਾਂਗੇ, ਬਿਮਾਰੀਆਂ ਤੋਂ ਬਚਾ ਲਾਂਗੇ। ਔਰ ਜਿਹੜਾ ਅੱਜ ਦੀ ਡੇਟ ਦੇ ਵਿੱਚ ਮੈਡੀਕਲ ਲਾਈਨ ਦਾ ਮਾਫੀਆ ਸਾਨੂੰ ਲੁੱਟ ਰਿਹਾ, ਉਹਦੇ ਤੋਂ ਅਸੀਂ ਬਚ ਜਾਂਗੇ। ਇਹ ਜਿੰਨੀਆਂ ਐਡਾਂ ਤੋਂ ਦੇਖ ਦੇਖ ਕੇ ਅਸੀਂ ਚੀਜ਼ਾਂ ਖਾਂਦੇ ਹਾਂ, ਡੱਬਾ ਬੰਦ ਜੂਸ ਪੀਂਦੇ ਹਾਂ, ਬੋਤਲਾਂ ਪੀਂਦੇ ਹਾਂ, ਕੋਲਡ ਡਰਿੰਕ ਪੀਂਦੇ ਹਾਂ, ਹੋਰ ਬਹੁਤ ਕੁਛ, ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ। ਕੁਛ ਨਹੀਂ ਰੱਖਿਆ ਇਹਨਾਂ 'ਚ, ਘਰ ਦੀ ਖੁਰਾਕ ਖਾਓ, ਮਾਂ ਬਾਪ ਦੇ ਸਤਿਕਾਰ ਕਰੋ ਔਰ ਅੱਛੀ ਐਕਸਰਸਾਈਜ਼ ਕਰੋ।
ਬਾਂਗਰ ਸਾਹਿਬ, ਗੱਲ ਹੋ ਰਹੀ ਹੈ ਸ਼ੂਗਰ ਦੀ, ਐਸਿਡਿਕ ਚੀਜ਼ਾਂ ਦੀ ਗੱਲ ਹੋ ਰਹੀ ਹੈ, ਡੱਬੇ ਬੰਦ ਜੂਸ ਹੋ ਗਏ, ਕੈਨਡ ਫੂਡ ਹੋ ਗਏ, ਇਹ ਤਾਂ ਖਰਾਬ ਕਰਦੇ ਕਰਦੇ ਨੇ। ਕੀ ਨਾ ਐਡਾਂ ਬੜੀਆਂ ਚੱਲਦੀਆਂ ਨੇ ਜੀ ਮਰਦਾਂ ਵਾਸਤੇ, ਮੁੰਡਾ ਆਦਮੀ ਮਰਦਾਨਗੀ, ਟੈਸਟੋਸਟੇਰੋਨ ਲੈਵਲ ਆਪਣਾ ਇੰਕਰੀਜ਼ ਕਰੋ, ਆਹ ਦਵਾਈ ਖਾਓ, ਆਹ ਚੀਜ਼ ਖਾ ਲਓ, ਉਹ ਖਾ ਲਓ, ਟੈਸਟੋਸਟੇਰੋਨ ਲੈਵਲ ਵਧੀਆ ਹੋਊਗਾ, ਫਿਰ ਜਾ ਕੇ ਜਿੰਮ ਤੁਸੀਂ ਜੇ 100 ਕਿਲੋ ਚੱਕਦੇ ਹੋ 120 ਕਿਲੋ ਚੱਕੋਗੇ। ਇਹ ਵੀ ਮਾਈਂਡ ਸੈਟਅਪ ਹੈਗਾ, ਸਹਿਮਤ ਹੋ?
ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ। ਹੁਣ ਤੁਸੀਂ ਇਹ ਵੀ ਐਡਾਂ ਤਾਂ ਬਹੁਤ ਆਉਂਦੀਆਂ ਨੇ। ਤੁਸੀਂ ਕਈ ਵਾਰ ਦੇਖਿਆ ਹੋਣਾ ਬੰਗਾਲੀ ਤਾਂਤਰਿਕ ਮੀਆਂ ਮਲਿਕ ਜੀ, ਮੈਂ ਫਲਾਣਾ ਜੀ, ਇਹ ਜੀ ਤੁਹਾਨੂੰ ਆ ਮੁੰਡਾ ਦੇ ਦੇਣਗੇ ਜੀ, ਇਹ ਤੁਹਾਨੂੰ ਜੀ ਬਿਜ਼ਨਸ ਫੇਲ ਆ ਜੀ, ਉਹ ਕਰਦੇ। ਜੇ ਉਹਨਾਂ ਦੇ ਤੁਹਾਡੇ ਬਿਜ਼ਨਸ ਕਾਮਯਾਬ ਕਰਦੇ, ਫਿਰ ਐਡਾਂ ਕਿਉਂ ਲਾਉਂਦੇ ਨੇ ਉਹ? ਇਹ ਤਾਂ ਜੇ ਉਹਨਾਂ ਦੇ ਪੱਲੇ ਕੁਝ ਹੋਵੇ ਤਾਂ ਉਹ ਆਪ ਹੀ ਬਿਜ਼ਨਸ ਆਪਣੇ ਕਾਇਮ ਕਰ ਲੈਣ। ਸੋ ਇਹ ਜਿਹੜੀਆਂ ਤੁਸੀਂ ਐਡ ਦੱਸਦੇ ਹੋ ਵੀ ਇਹ ਗਲਤ ਨੇ, ਇਹਨਾਂ ਤੇ ਸਰਕਾਰ ਨੂੰ ਵੀ ਚਾਹੀਦਾ ਵੀ ਕੰਟਰੋਲ ਕਰੇ। ਸਰਕਾਰ ਨੂੰ ਵੀ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਬੜੀ ਇੰਟਰਸਟਿੰਗ ਗੱਲ ਹੈ, ਗੱਲਾਂ 'ਚੋਂ ਗੱਲ ਨਿਕਲ ਆਈ ਆ। ਸਰਕਾਰ ਇੰਨੀ ਕੁ ਗਲਤੀ ਕਰਦੀ ਪਈ ਆ, ਐਡੀ ਕੁ ਵੱਡੀ ਗਲਤੀ ਕਰਦੀ ਪਈ ਆ। ਮੇਰਾ ਖਿਆਲ ਫਾਸਟ ਫੂਡ ਦੀਆਂ ਦੁਕਾਨਾਂ ਨੇ, ਸਾਰੀ ਸੌਸ ਨਕਲੀ, ਸਾਰੇ ਉੱਥੇ ਜਿਹੜੇ ਨੇ ਸਿੰਥੈਟਿਕ ਇਸਤੇਮਾਲ, ਕਲਰ, ਹਾਂ ਜੀਨੋਮੈਟੋ ਕਲਰ ਉਹਦੇ ਵਿੱਚ ਯੂਜ਼ ਕੀਤੇ ਜਾਂਦੇ।
ਅਜੀਨੋਮੋਟੋ ਸਾਰਾ ਕੁਝ।
ਮੈਂ ਹੁਣ ਸਵੀਟ ਸ਼ਾਪ ਦੇਖ ਲਓ, ਮੈਂ ਸਾਰੇ ਨਹੀਂ ਕਹਿੰਦਾ ਗਲਤ ਹੋਣਗੇ, ਬਹੁਤ ਸਾਰੇ ਇਦਾਂ ਦੇ ਨੇ ਵੀ ਜਿਨ੍ਹਾਂ ਦੇ ਵਿੱਚ ਮਿਲਾਵਟਖੋਰੀ ਆ। ਕਿੰਨੀਆਂ ਫਾਸਟ ਫੂਡ ਦੀਆਂ ਦੁਕਾਨਾਂ, ਕਿੰਨੇ ਭਟੂਰੇ, ਕਿੰਨੇ ਕੀ ਕੀ ਸਾਨੂੰ ਖਿਲਾ ਰਹੇ ਨੇ ਜਿਹੜੇ ਗਲਤ ਨੇ। ਜਿਹੜੇ ਸਹੀ ਆ ਉਹਨਾਂ ਦੀ ਅਸੀਂ ਵੀ ਸਪੋਰਟ ਕਰਾਂਗੇ, ਜਿਹੜੇ ਗਲਤ ਨੇ ਅਗਰ ਉਹਨਾਂ ਦੇ ਉੱਤੇ ਨੱਥ ਪਾ ਲਈ ਜਾਵੇ ਤਾਂ ਸਾਡੇ ਪੰਜਾਬ ਨੂੰ ਫਿਰ ਬਚਾਇਆ ਜਾ ਸਕਦਾ। ਸਿਰਫ ਇੱਕ ਮਹਿਕਮਾ, ਉਹੀ ਮਹਿਕਮਾ ਉਹੀ ਖਰਾਬ ਕਰ ਰਿਹਾ, ਉਹੀ ਠੀਕ ਕਰ ਰਿਹਾ।
ਬਿਲਕੁਲ ਠੀਕ ਹੈ। ਗੱਲ ਫਿਰ ਲਾਈਫ ਸਟਾਈਲ ਦੀ, ਲਾਈਫ ਦੀ, ਖੁਰਾਕ ਦੀ, ਪੂਰੀ ਦਿਨਚਰਿਆ ਦੀ ਆ ਗਈ। ਇੱਕ ਛੋਟਾ ਸਵਾਲ ਹੋਰ ਹੈ, ਕਹਿੰਦੇ ਉਮਰ ਦੇ ਨਾਲ ਨਾਲ ਜਿਹੜਾ ਟੈਸਟੋਸਟੇਰੋਨ ਲੈਵਲ ਹੈ ਉਹ ਘਟਦਾ ਵੀ ਹੈ ਮਰਦ ਦੇ ਵਿੱਚ, ਬੰਦੇ ਦੇ ਵਿੱਚ, ਉਸ ਹਿਸਾਬ ਨਾਲ ਬੰਦੇ ਨੂੰ ਐਕਸਰਸਾਈਜ਼ ਵੀ ਘੱਟ ਵੱਧ ਰੱਖਣੀ ਚਾਹੀਦੀ ਹੈ ਤੇ ਖੁਰਾਕ ਵੀ, ਥੋੜਾ ਕਲੀਅਰ ਕਰੋ ਪੁਆਇੰਟ ਇਹ।
ਦੇਖੋ, ਗੱਲ ਇਹ ਆ ਵੀ ਐਕਸਰਸਾਈਜ਼ ਜਿਹੜੀ ਹੈਗੀ ਆ, ਉਹ ਤੇ ਕੋਚ ਦੇ ਅਕੋਰਡਿੰਗ ਹੀ, ਬੰਦੇ ਦੀ ਬਾਡੀ ਦੇ ਅਕੋਰਡਿੰਗ ਹੀ ਹੁੰਦੀ ਆ। ਬੰਦਾ ਦੇਖ ਕੇ, ਹੁਣ ਹਰੇਕ ਵਾਸਤੇ ਐਕਸਰਸਾਈਜ਼ ਇੱਕ ਨਹੀਂ ਹੁੰਦੀ। ਐਕਸਰਸਾਈਜ਼ ਜਿਹੜੀ ਆ ਅਲੱਗ-ਅਲੱਗ ਬਾਡੀ ਸਟਰਕਚਰ ਦੇਖ ਕੇ ਕੀ ਫੈਟ ਆ, ਕਿਵੇਂ ਉਹਦਾ ਹਾਲਾਤ ਆ, ਕੀ ਉਹ ਕਰ ਸਕਦਾ, ਕੀ ਨਹੀਂ ਕਰ ਸਕਦਾ। ਬਾਕੀ ਰਹੀ ਡਾਈਟ ਦੀ ਗੱਲ, ਜਿਹੜੀ ਡਾਈਟ ਆ ਉਹ ਤਾਂ ਮੈਂ ਫੇਰ ਕਹਿੰਦਾ, ਜਿੰਨੀ ਨੈਚੁਰਲ ਡਾਈਟ ਲਓਗੇ, ਪ੍ਰੋਟੀਨ, ਫਾਈਬਰ ਜਿੰਨਾ ਤੁਸੀਂ ਲਓਗੇ, ਮਿਨਰਲ, ਵਿਟਾਮਿਨ, ਪਾਣੀ ਸਹੀ ਤਰੀਕੇ ਪੀਓਗੇ, ਓਨਾ ਹੀ ਤੁਸੀਂ ਫਿਟ ਰਹੋਗੇ, ਓਨਾ ਹੀ ਤੁਸੀਂ ਬਿਮਾਰੀਆਂ ਤੋਂ ਬਚੋਗੇ। ਅਗਰ ਤੁਸੀਂ ਅੰਮ੍ਰਿਤ ਵੇਲੇ ਉੱਠੋਗੇ, ਉਹਦਾ ਹੁਣ ਤੁਹਾਨੂੰ ਓਨਾ ਹੀ ਲਾਭ ਮਿਲੇਗਾ।
ਠੀਕ ਹੈ ਜੀ, ਸੋ ਇਹ ਸਨ ਰਮੇਸ਼ ਬਾਂਗੜ, ਜਿਹਨੇ ਬਖੂਬੀ ਦੱਸਿਆ ਕਿ ਕਿਵੇਂ ਥੋੜ੍ਹੇ ਜਿਹੇ ਲਾਈਫ ਸਟਾਈਲ ਚੇਂਜ ਦੇ ਨਾਲ, ਚੰਗੀ ਖੁਰਾਕ ਦੇ ਨਾਲ, ਟਾਈਮ ਸਿਰ ਉੱਠ ਕੇ ਸੌਂ ਕੇ ਤੇ ਟਾਈਮ ਸਿਰ ਭੋਜਨ ਛਕ ਕੇ ਤੁਸੀਂ ਆਪਣਾ ਧਿਆਨ ਰੱਖ ਸਕਦੇ ਹੋ। ਕਿਉਂਕਿ GYM ਜੀ ਹਾਂ ਬਣੇ ਹੁੰਦੇ ਨੇ, ਐਕਸਰਸਾਈਜ਼ ਵਾਸਤੇ ਬਣੇ ਆ। ਇੱਥੇ ਆਉਂਦੇ ਹੋ, ਕਾਰਡੀਓ ਕਰਦੇ ਹੋ, weight lifting ਕਰਦੇ ਹੋ, ਬਾਡੀ ਟ੍ਰੇਨਿੰਗ ਕਰਦੇ ਹੋ, ਹਰ ਤਰ੍ਹਾਂ ਦੀ ਫੈਸਿਲਿਟੀਆਂ GYM 'ਚ ਅਵੇਲੇਬਲ ਹੁੰਦੀਆਂ ਨੇ। ਲੇਕਿਨ ਕਿਤੇ ਨਾ ਕਿਤੇ ਤੁਹਾਡਾ ਆਪਣਾ ਲਾਈਫ ਕਲਚਰ, ਲਾਈਫ ਸਟਾਈਲ ਬੜਾ ਮੈਟਰ ਕਰਦਾ। ਤੁਹਾਡਾ ਸੌਣ ਤੋਂ ਲੈ ਕੇ ਫਿਰ ਦੁਬਾਰਾ ਉੱਠਣ ਤੱਕ ਦਾ ਸਿਸਟਮ, ਉੱਠਣ ਤੋਂ ਬਾਅਦ ਤੁਸੀਂ ਕਰਨਾ ਕੀ ਕੀ ਹੈ, ਆਪਣੀ ਬਾਡੀ ਨੂੰ ਤੁਸੀਂ ਫਿਊਲ ਦੇਣਾ ਕੀ ਕੀ ਹੈ, ਲਿਕੁਇਡ ਸੋਲਿਡਸ ਕੀ ਖਾਣਾ ਹੈ, ਕੀ ਪੀਣਾ ਹੈ, ਕਿਵੇਂ ਆਪਣਾ ਧਿਆਨ ਰੱਖਣਾ ਹੈ। ਕਿਉਂਕਿ ਗੱਲ ਫਿਰ ਉਹੀ ਹੈ ਕਿ ਜੇ ਕਾਰਡੀਅਕ ਅਰੈਸਟ ਦੀਆਂ ਸੂਚਨਾਵਾਂ, ਘਟਨਾਵਾਂ ਹੋ ਰਹੀਆਂ ਨੇ, ਇਹੋ ਜਿਹੀ ਸੂਚਨਾਵਾਂ ਆ ਰਹੀਆਂ ਨੇ, ਤਾਂ ਇਹ ਸਿਰਫ ਜਿੰਮਾਂ ਦੇ ਵਿੱਚ ਹੀ ਨਹੀਂ ਹੈ, ਕਿਤੇ ਵੀ ਇਹ ਘਟਨਾ ਹੋ ਸਕਦੀ ਹੈ, ਮੰਦਭਾਗੀ ਘਟਨਾ ਕਿਸੇ ਪਰਿਵਾਰ ਨਾਲ ਹੋ ਸਕਦੀ ਹੈ। ਪਰ ਕੋਸ਼ਿਸ਼ ਇਹ ਰੱਖੀ ਜਾਵੇ ਕਿ ਆਪਣੇ ਸਰੀਰ ਨਾਲ ਜ਼ਿਆਦਾ ਧੱਕਾ ਨਾ ਹੋਣ ਦਿੱਤਾ ਜਾਵੇ। ਇੰਨਾ ਕੁ ਹੀ ਧੱਕਾ ਕਰੋ, ਉਨਾ ਕੁ ਹੀ ਤੁਸੀਂ ਵੇਟ ਟ੍ਰੇਨਿੰਗ ਕਰੋ ਜਿੰਨਾ ਤੁਹਾਡੀ ਬਾਡੀ ਅਲਾਉ ਕਰਦੀ ਹੈ। ਤੁਹਾਡੇ GYM, ਤੁਹਾਡੇ ਕੋਚ ਤੁਹਾਡੇ ਕੋਲ ਹੁੰਦੇ ਨੇ, ਉਹਨਾਂ ਨਾਲ ਸਲਾਹ ਕਰੋ ਕਿ ਕਿਹੜੀ ਐਕਸਰਸਾਈਜ਼ ਮੇਰੇ ਵਾਸਤੇ ਬਣੀ ਹੈ, ਮੇਰੀ ਬਾਡੀ ਦੇ ਹਿਸਾਬ ਨਾਲ, ਬਾਡੀ ਸਟਰਕਚਰ, ਮੇਰੇ ਏਜ ਗਰੁੱਪ ਦੇ ਹਿਸਾਬ ਨਾਲ ਕਿਹੜੀ ਚੀਜ਼ ਮੈਂ ਖਾ ਪੀ ਸਕਦਾ, ਕਿਹੜੀ ਚੀਜ਼ ਮੈਂ ਐਜ਼ ਆ ਫੂਡ ਸਪਲੀਮੈਂਟ ਲੈ ਸਕਦਾ, ਚਾਹੇ ਪ੍ਰੋਟੀਨ ਹੈ ਚਾਹੇ ਕੁਝ ਹੋਰ ਹੈ, ਤੇ ਕਿਹੜੀ ਕਿਹੜੀ ਚੀਜ਼ਾਂ ਦੇ ਨਾਲ ਮੈਂ ਆਪਣੀ ਲਾਈਫ ਵਧੀਆ ਹੈਲਦੀ ਵੈਲਦੀ ਰੱਖ ਸਕਦਾ। ਸੋ ਜਾਂਦੇ ਜਾਂਦੇ ਰਮੇਸ਼ ਬਾਂਗੜ ਜੀ ਕੋਲੋਂ ਇੱਕ ਯੂਥ ਵਾਸਤੇ ਸੋਹਣਾ ਸੁਨੇਹਾ ਲਵਾਂਗੇ। ਬਾਂਗੜ ਸਾਹਿਬ, ਯੂਥ, ਨਵੇਂ ਮੁੰਡੇ ਕੁੜੀਆਂ ਵਾਸਤੇ, ਨੌਜਵਾਨਾਂ ਲਈ ਲਾਈਫ ਸਟਾਈਲ ਨੂੰ ਲੈ ਕੇ, ਖਾਣ ਪੀਣ ਨੂੰ ਲੈ ਕੇ ਕੋਈ ਪਿਆਰਾ ਜਿਹਾ ਮੈਸੇਜ ਦਿਓ।
ਦੇਖੋ, ਅੱਜ ਕੱਲ੍ਹ ਦੇ ਯੂਥ ਨੂੰ ਤਾਂ ਮੈਂ ਇਹੀ ਗੱਲ ਕਹੂੰਗਾ ਬਈ ਜੇ ਤੁਹਾਡਾ ਸਰੀਰ ਫਿੱਟ ਆ ਤਾਂ ਤੁਸੀਂ ਦੁਨੀਆ ਦੀ ਹਰ ਚੀਜ਼ ਅਚੀਵ ਕਰ ਸਕਦੇ ਹੋ। ਜੇ ਤੁਸੀਂ ਫਿਜ਼ੀਕਲੀ ਫਿੱਟ ਨਹੀਂ ਹੈ ਤਾਂ ਤੁਸੀਂ ਹਰ ਫੀਲਡ ਦੇ ਵਿੱਚ, ਆਪਣੇ ਬਿਜ਼ਨਸ 'ਚ ਵੀ ਫੇਲ ਹੋਵੋਗੇ, ਆਪਣੇ ਪਰਿਵਾਰ 'ਚ ਵੀ ਫੇਲ ਹੋਵੋਗੇ ਔਰ ਕਿਸੇ ਵੀ ਚੀਜ਼ ਨੂੰ ਅਚੀਵ ਨਹੀਂ ਕਰ ਪਾਓਗੇ। ਤਾਂ ਸਭ ਤੋਂ ਪਹਿਲੇ ਅਗਰ ਜ਼ਿੰਦਗੀ ਜੀਣੀ ਹੈ, ਵਧੀਆ ਇੰਜੋਏ ਕਰਨਾ, GYM ਜ਼ਰੂਰ ਜਾਣਾ। GYM ਕਿਉਂਕਿ ਇਸ ਤਰ੍ਹਾਂ ਦੀ ਜਗ੍ਹਾ ਹੈਗੀ ਜਿੱਥੇ ਹਰ ਇੱਕ ਮਸਲ ਦੀ ਸਾਡੇ ਦੀ ਐਕਸਰਸਾਈਜ਼ ਹੁੰਦੀ ਆ, ਪਰਸਨੈਲਿਟੀ ਸਾਡੀ ਡਿਵੈਲਪ ਹੁੰਦੀ ਆ, ਸਾਡਾ ਕੌਨਫੀਡੈਂਸ ਲੈਵਲ ਵੱਧਦਾ ਔਰ ਨੈਚੁਰਲ ਡਾਈਟ ਨਾਲ ਪਿਆਰ ਕਰਨਾ। ਬਸ ਸਿੰਪਲ ਜਿਹਾ ਮੈਸੇਜ ਹੈ। ਆਪਣੇ ਮਾਪੇ ਨਾਲ ਪਿਆਰ ਕਰੋ, ਜੋ ਕੁਦਰਤ ਨੇ ਸਾਨੂੰ ਦਿੱਤਾ ਸਿੰਪਲ ਉਹ ਖਾਣਾ ਖਾਓ ਤੇ ਤੁਸੀਂ ਦੇਖੋ ਜੀਵਨ ਕਿਸ ਤਰ੍ਹਾਂ ਦਾ ਆਨੰਦਮਈ ਹੁੰਦਾ।
ਠੀਕ ਹੈ ਜੀ। ਸੋ ਬਿਲਕੁਲ ਸਿੰਪਲ ਜਿਹਾ ਮੈਸੇਜ ਨੌਜਵਾਨ ਮੁੰਡੇ ਕੁੜੀਆਂ ਵਾਸਤੇ, ਸਰਲ ਜ਼ਿੰਦਗੀ ਤੇ ਵਧੀਆ ਖਾਣਾ ਪੀਣਾ, ਸ਼ੁੱਧ ਵੈਸ਼ਨੂੰ ਜਾਂ ਨਾਲ ਦੇ ਨਾਲ ਤੁਸੀਂ ਕੁਝ ਵੀ ਆਪਣਾ ਵਧੀਆ ਚੀਜ਼ ਖਾਣੀ ਹੈ, ਉਹਦੇ ਨਾਲ ਲੱਗੇ ਰਹੋ ਤਾਂ ਤੁਹਾਡਾ ਸਰੀਰ ਇੱਕ ਮੰਦਰ ਹੈ, ਇਹਦੀ ਪੂਜਾ ਕਰੋਗੇ ਤਾਂ ਆਪਣੇ ਆਪ ਤਰੋਗੇ ਵੀ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.